ਆਪਣੇ ਉੱਥੇ ਕਿਸਾਨ ਵੀਰ ਬੈਠੇ ਆ, ਇਹਨਾਂ ਨੂੰ ਮੂਵੀਆਂ ਦੀ ਪਈ ਹੈ। ਸਾਡੇ ਵਾਲੇ ਪੱਖ ਕੱਟ ਦਿੱਤੇ ਗਏ ਤੇ ਦੂਜੇ ਦੇ ਪੱਖ ਖੜੇ ਕਰ ਦਿੱਤੇ ਗਏ। ਜਾਂ ਤਾਂ ਫਿਰ ਪ੍ਰੋਪਰ ਚੱਲਣ ਦਿਓ, ਖਾਲੜਾ ਸਾਹਿਬ ਵੀ ਚੱਲਣ ਦਿਓ ਤੇ ਤੂਫਾਨ ਸਿੰਘ ਮੂਵੀ ਵੀ ਚੱਲਣ ਦਿਓ।
ਜਿੰਨੇ ਜਲੰਧਰ ਵਿੱਚ ਥੀਏਟਰ ਨੇ, ਈਵਨ ਜਿੰਨੇ ਪੰਜਾਬ ਵਿੱਚ ਥੀਏਟਰ ਨੇ, ਇਹ ਕਿਤੇ ਵੀ ਇਹ ਮੂਵੀ ਨਹੀਂ ਲੱਗੇਗੀ, ਇਹ ਨਹੀਂ ਲੱਗਣ ਦਿੱਤੀ ਜਾਏਗੀ। ਇਹ ਬਿਲਕੁਲ ਕਲੀਅਰ ਸਪਸ਼ਟ ਹੈ। ਰਾਤੋਂ ਰਾਤ ਇਹ ਮੂਵੀ ਲੱਗ ਰਹੀ ਹੈ ਤੇ ਅਸੀਂ ਇਸ ਨੂੰ ਕਿੱਦਾਂ ਬਰਦਾਸ਼ਤ ਕਰਦੇ? ਪੰਜਾਬ ਦੀ ਧਰਤੀ ਤੇ ਇਹ ਮੂਵੀ ਨਹੀਂ ਲੱਗ ਸਕਦੀ।
ਅਸੀਂ ਜਲੰਧਰ ਦੇ ਵਿੱਚ ਇਹਦੀ ਜਿਹੜੀ ਮੂਵੀ ਹੈ ਉਹ ਨਹੀਂ ਚੱਲਣ ਦੇਣੀ, ਨਹੀਂ ਲੱਗਣ ਦੇਣੀ, ਨਾ ਹੀ ਉਹ ਰਿਲੀਜ਼ ਹੋਣ ਦੇਣੀ।
पिक्चर रिलीज करना ये सेंट्रल गवर्नमेंट का काम है, इसका हमारा नहीं है।
ਵੀ ਉੱਥੇ ਉਹ ਸਿੱਖਾਂ ਦਾ ਕਿਰਦਾਰ ਵੀ ਦੇਖ ਲੈਣ ਵੀ ਆਪਾਂ ਬਰਦਾਸ਼ਤ ਨਹੀਂ ਕਰਦੇ, ਸਾਡੇ ਸਬਰ ਨੂੰ ਪਰਖਿਆ ਨਾ ਜਾਵੇ। ਤੇ ਬਾਬਾ ਜੀ, ਜੇ ਅਸੀਂ ਉਹਨਾਂ ਨਾਲ ਪਹਿਰਾ ਲਾ ਸਕਦੇ ਆ ਤੇ ਅਸੀਂ ਕਿਸੇ ਦਾ ਵੀ ਲਾ ਸਕਦੇ ਆ। ਇਸ ਕਰਕੇ ਮੇਰੇ ਸਾਰੇ ਨੌਜਵਾਨ ਵੀਰ ਇਹ ਗੱਲ ਚੰਗੀ ਤਰ੍ਹਾਂ ਸਮਝਣ, ਆਪਣਾ ਮੂਲ ਪਛਾਣੋ ਬਾਬਾ ਜੀ, ਆਪਾਂ ਬਹੁਤ ਕੁਝ ਕਰ ਸਕਦੇ ਆ, ਠੀਕ ਆ ਨਾ? ਆਪਣੇ ਹੱਥ 'ਚ ਹੀ ਸਾਰੀ ਪਾਵਰ ਆ। ਤੁਸੀਂ ਸਾਰੇ ਜਣੇ ਬਾਹਰ ਨਿਕਲੋ, ਅਸੀਂ ਤੁਹਾਡੇ ਨਾਲ ਆ। ਪਤਾ ਕੀ ਗੱਲ ਆ, ਜੇ ਅਸੀਂ ਅੱਜ ਹੀ 4, 10, 20, 100 ਇਕੱਠੇ ਹੋ ਗਏ ਬਾਬਾ ਜੀ, ਕੀ ਨਹੀਂ ਹੁੰਦਾ। ਆਪਣੇ ਉੱਥੇ ਕਿਸਾਨ ਵੀਰ ਬੈਠੇ ਆ, ਇਹਨਾਂ ਨੂੰ ਮੂਵੀਆਂ ਦੀ ਪਈ ਹੈ। ਇਹ ਤਾਂ ਕੋਈ ਬਾਬਾ ਜੀ ਤੁਸੀਂ ਸਾਰੇ ਮੀਡੀਆ ਵਾਲੇ ਨਹੀਂ ਪਾਵਰ ਰੱਖਦੇ, ਚਲਾਓ ਬਾਬਾ ਜੀ ਖੁੱਲ ਕੇ, ਜਿਹੜਾ ਜਿਹੜਾ ਚੋਰ ਆ ਉਹਨੂੰ ਚੋਰ ਕਹੋ, ਜਿਹੜਾ ਸਾਧੀ ਆ ਉਹਨੂੰ ਸਾਧ ਕਹੋ। ਠੀਕ ਆ ਜੀ, ਤੁਹਾਡੇ ਹੱਥ 'ਚ ਪਾਵਰ ਆ, ਤੁਸੀਂ ਮਾਈਕ ਲੈ ਕੇ ਜਾਂਦੇ ਆ, ਅਗਲੇ ਨੂੰ ਸਵਾਲ ਇਦਾਂ ਦਾ ਕਰੋ। ਇਹਨਾਂ ਕੋਲੋਂ ਬਾਬਾ ਜੀ ਬਾਈਟ ਲਵੋ ਵੀ ਤੁਸੀਂ ਪੰਜਾਬ 'ਚ ਰਹਿ ਕੇ ਇਦਾਂ ਦੀ ਮੂਵੀ ਨਹੀਂ ਦਿਖਾਣੀ। ਠੀਕ ਆ ਜੀ।
ਸਵਾਲ ਕਰ ਸਕਦੇ ਹਾਂ?
ਹਾਂਜੀ।
ਕਿਉਂਕਿ ਪਿੱਛੇ ਜਿਹੜਾ ਸਾਂਸਦ ਨੇ ਚਰਨਜੀਤ ਸਿੰਘ ਚੰਨੀ ਜਲੰਧਰ ਦੇ, ਉਹਨਾਂ ਨੇ ਕਿਹਾ ਸੀ ਐਸਜੀਪੀਸੀ ਨੂੰ ਪਹਿਲਾਂ ਮੂਵੀ ਦਿਖਾਈ ਜਾਵੇ, ਐਸਜੀਪੀਸੀ ਪਾਸ ਕਰੇਗੀ ਫਿਰ ਮੂਵੀ ਚੱਲੇਗੀ। ਉਹਨਾਂ ਨੇ ਵੀ ਇਹ ਚੀਜ਼ ਬੋਲੀ ਸੀ, ਇਹਨੂੰ ਕਿਵੇਂ ਦੇਖਦੇ ਹੋ?
ਬਿਲਕੁਲ ਜੀ, ਐਸਜੀਪੀਸੀ ਦਾ ਵੀ ਬਿਆਨ ਅੱਜ ਮੈਂ ਸਵੇਰੇ ਪੜ੍ਹਿਆ ਸੀਗਾ, ਉਹਨਾਂ ਨੇ ਵੀ ਬਿਲਕੁਲ ਇਹਨੂੰ ਰੋਕਣ ਵਾਸਤੇ ਕਿਹਾ ਆ। ਠੀਕ ਆ ਜੀ। ਦੇਖੋ ਜੀ, ਜਦ ਇੱਕ ਕਾਂਗਰਸ ਦਾ ਐਮਪੀ ਆ ਕੇ ਕਹਿ ਰਿਹਾ ਵੀ ਰਹਿਣ ਦਿਓ, ਤੇ ਫਿਰ ਬਾਬਾ ਜੀ ਜ਼ਿਆਦਾ ਇਹਨਾਂ ਨੂੰ ਅੱਗ ਲੱਗੀ ਹੈ। ਇਹਦੇ ਵਿੱਚ ਦੋ ਗੱਲਾਂ ਆ, ਦੋ ਪੱਖ ਆ। ਸਾਡੇ ਵਾਲੇ ਪੱਖ ਕੱਟ ਦਿੱਤੇ ਗਏ ਤੇ ਦੂਜੇ ਦੇ ਪੱਖ ਖੜੇ ਕਰ ਦਿੱਤੇ ਗਏ। ਜਾਂ ਤਾਂ ਫਿਰ ਪ੍ਰੋਪਰ ਚੱਲਣ ਦਿਓ, ਖਾਲੜਾ ਸਾਹਿਬ ਵੀ ਚੱਲਣ ਦਿਓ ਤੇ ਤੂਫਾਨ ਸਿੰਘ ਮੂਵੀ ਵੀ ਚੱਲਣ ਦਿਓ। ਇਹ ਸਾਰੇ ਪੱਖ ਦਿਖਣੇ ਚਾਹੀਦੇ ਆਮ ਜਨਤਾ ਨੂੰ, ਇੱਕ ਪੱਖ ਨਹੀਂ ਦਿਖਣਾ ਚਾਹੀਦਾ ਵੀ ਉਹਨੂੰ ਕੱਟ ਦਿਓ ਤੇ ਉਹਨੂੰ ਕੱਟ ਦਿਓ। ਸਾਰੇ ਪੱਖ ਦਿਖਾਓ, ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹੀਦੀ ਵੀ ਦਿਖਾਓ ਕਿਉਂ ਹੋਈ ਆ। ਠੀਕ ਆ ਜੀ, ਫਿਰ ਦੱਸਣਾ ਚਾਹੀਦਾ ਹੈ ਸਾਰਾ ਕੁਝ, ਸਾਰਾ ਕੁਝ ਦੱਸੋ। ਜੇ ਬਾਬਾ ਜੀ ਅਸੀਂ ਪੇਪਰ ਕੱਢਣ ਤੇ ਆ ਗਏ ਤੇ ਸਾਰਾ ਰਾਜ ਹੀ ਆਪਣਾ ਆ। ਠੀਕ ਆ ਜੀ, ਚੈੱਕ ਕਰ ਲਓ ਤੇ ਪੜ੍ਹਦੇ ਵੀ ਆ ਤੁਸੀਂ, ਮਹਾਰਾਣਾ ਰਣਜੀਤ ਸਿੰਘ ਦਾ ਵੀ ਰਾਜ ਹੋਇਆ ਬਾਬਾ ਜੀ, ਸਾਰਿਆਂ ਨੂੰ ਇੱਕੋ ਜਿਹਾ ਸਮਝਿਆ ਗਿਆ। ਇਸ ਕਰਕੇ ਬਾਬਾ ਜੀ ਅਸੀਂ ਚਾਹੁੰਦੇ ਨਹੀਂ ਵੀ ਅਸੀਂ ਕੋਈ ਕਾਨੂੰਨ ਨਾਲ ਛੇੜਛਾੜ ਕਰੀਏ, ਸਾਡੇ ਸਬਰ ਨਾ ਪਰਖੇ ਜਾਣ। ਤੇ ਅਸੀਂ ਬਾਬਾ ਜੀ ਇਹੀ ਬੇਨਤੀ ਆ, ਇਹਨਾਂ ਦੇ ਮੈਨੇਜਰ ਦੇ ਇਦਾਂ ਹੀ ਬਿਆਨ ਲਵੋ ਜਿੱਦਾਂ ਤੁਸੀਂ ਸਾਡੇ ਲੈ ਰਹੇ ਆ।
ਜਿਹੜੀ ਇਹ emergency ਮੂਵੀ ਹੈ, ਜਿਸ ਦਿਨ ਤੋਂ ਇਹਦਾ ਸੋਸ਼ਲ ਮੀਡੀਆ ਦੇ ਉੱਤੇ ਪ੍ਰਚਾਰ ਹੋ ਰਿਹਾ, ਸੇਮ ਡੇ ਤੋਂ ਅਸੀਂ ਇਸ ਦਾ ਵਿਰੋਧ ਕਰ ਰਹੇ ਹਾਂ, ਕਿਉਂਕਿ ਜਿਹੜੀ emergency ਮੂਵੀ ਹੈ, ਇਹ ਸਿਰਫ ਇੰਦਰਾ ਗਾਂਧੀ ਨੂੰ ਕਿਰਦਾਰਕੁਸ਼ੀ ਕਰਨ ਦੇ ਲਈ ਨਹੀਂ ਬਣੀ ਹੈ।
ਉਹਨਾਂ ਨੇ ਇਹਦੇ 'ਚ ਆਪਣਾ ਇੱਕ ਨੈਰੇਟਿਵ ਸੈੱਟ ਕੀਤਾ। ਭਾਰਤ ਦੀ ਹਕੂਮਤ ਸਿੱਖਾਂ ਨੂੰ ਟੈਰਰਿਸਟ ਦਿਖਾਉਣਾ ਚਾਹੁੰਦੀ ਹੈ। ਸਾਡੇ ਜਰਨੈਲ, ਸਾਡੇ ਸ਼ਹੀਦਾਂ ਨੂੰ ਉਹ ਆਪਣੇ ਤਰੀਕੇ ਨਾਲ ਪੇਸ਼ ਕਰਦੀ ਹੈ, ਜਿਹੜਾ ਸਾਨੂੰ ਇਹਦੇ ਟ੍ਰੇਲਰ ਤੋਂ ਸਾਫ਼ ਜ਼ਾਹਰ ਹੁੰਦਾ ਸੀਗਾ। ਅਸੀਂ ਪਹਿਲੇ ਦਿਨ ਤੋਂ ਇਸ ਮੂਵੀ ਨੂੰ ਨਾ ਲੱਗਣ ਦੇ ਉੱਤੇ ਅਪੀਲ ਕੀਤੀ ਹੈ। ਉਸ ਦੇ ਬਾਵਜੂਦ ਇਸ ਥੀਏਟਰ ਨੇ ਇਹ ਮੂਵੀ ਬਾਏ ਕੀਤੀ ਹੈ। ਜਿੰਨੇ ਜਲੰਧਰ ਵਿੱਚ ਥੀਏਟਰ ਨੇ, ਈਵਨ ਜਿੰਨੇ ਪੰਜਾਬ ਵਿੱਚ ਥੀਏਟਰ ਨੇ, ਇਹ ਕਿਤੇ ਵੀ ਇਹ ਮੂਵੀ ਨਹੀਂ ਲੱਗੇਗੀ, ਇਹ ਨਹੀਂ ਲੱਗਣ ਦਿੱਤੀ ਜਾਏਗੀ। ਇਹ ਬਿਲਕੁਲ ਕਲੀਅਰ ਸਪਸ਼ਟ ਹੈ। ਹੁਣ ਅਸੀਂ ਇਹਨਾਂ ਦੀ ਬਿਆਨ ਦੇ ਮੁਤਾਬਕ ਕਿ 5-7 ਮਿੰਟ ਦੇ ਅੰਦਰ ਆਨਲਾਈਨ ਇਹ ਮੂਵੀ ਜਿਹੜੀ ਹੈ ਬਾਏ ਹੋਣੇ ਬੰਦ ਹੋ ਜਾਏਗੀ, ਉਹ ਅਸੀਂ ਉਸ ਦੀ ਹੀ ਵੇਟ ਕਰ ਰਹੇ ਹਾਂ। ਜਿੱਦਾਂ ਹੀ ਇਹ ਆਨਲਾਈਨ ਮੂਵੀ ਇਸ ਥੀਏਟਰ ਤੋਂ ਬਾਏ ਹੋਣੀ ਬੰਦ ਹੁੰਦੀ ਹੈ, ਉਸ ਤੋਂ ਬਾਅਦ ਹੀ ਅਸੀਂ ਜਾਵਾਂਗੇ। ਅਸੀਂ ਹੁਣ ਇਹਨਾਂ ਦੀ ਸਿਰਫ ਵੇਟ ਕਰ ਰਹੇ ਹਾਂ ਔਰ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਪੰਜਾਬ ਦੇ ਹਰ ਇੱਕ ਉਸ ਨੌਜਵਾਨ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਉਹ ਆਪਣਾ ਫਰਜ਼ ਸਮਝੇ। ਇਹ ਪੰਜਾਬ 'ਚ ਕੀ, ਦੁਨੀਆ 'ਚ ਕਿਤੇ ਵੀ ਮੂਵੀ ਨਹੀਂ ਲੱਗਣੀ ਚਾਹੀਦੀ, ਮਗਰ ਜਿੱਥੇ ਤੱਕ ਸਾਡਾ ਜ਼ੋਰ ਚੱਲਦਾ ਹੈ, ਉੱਥੇ ਤੱਕ ਜ਼ਰੂਰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਇਹ ਮੂਵੀ ਨਾ ਲੱਗੇ। ਧੰਨਵਾਦ।
ਮੈਨੇਜਰ ਨਾਲ ਮੁਲਾਕਾਤ ਹੋਈ, ਕੀ ਉਹਨਾਂ ਨੇ?
ਮੈਨੇਜਰ ਨੇ ਕਿਹਾ ਕਿ ਇਹ ਮੂਵੀ ਬਾਏ ਬੰਦ ਕਰ ਦਿੱਤੀ ਗਈ ਹੈ, 3-4 ਮਿੰਟ ਦੇ ਵਿੱਚ ਵਿੱਚ ਆਨਲਾਈਨ ਇਹ ਬਾਏ ਬੰਦ ਹੋ ਜਾਏਗੀ। ਉਸ ਦੀ ਅਸੀਂ ਜਿਹੜੀ ਹੈ ਪੁਸ਼ਟੀ ਤੋਂ ਬਾਅਦ ਹੀ ਇੱਥੋਂ ਜਾਵਾਂਗੇ।
ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ?
ਪ੍ਰਸ਼ਾਸਨ ਨੂੰ ਇਨਫੋਰਮੇਸ਼ਨ ਮੀਡੀਆ ਦੇ ਜ਼ਰੀਏ ਚਲੀ ਗਈ ਸੀ, ਕਿਉਂਕਿ ਅਸੀਂ ਇਹਦੀ ਇੱਕ ਕਾਲ ਮੈਸੇਜ ਰੂਪ ਵਿੱਚ ਸਾਰਿਆਂ ਨੂੰ ਸ਼ੇਅਰ ਕੀਤੀ ਸੀ, ਜਿਸ ਤੋਂ ਬਾਅਦ ਸਾਰੀਆਂ ਸਿੱਖ ਜਥੇਬੰਦੀਆਂ, ਨਿਹੰਗ ਸਿੰਘ ਸੰਪਰਦਾਵਾਂ ਵੱਲੋਂ ਸਾਰੇ ਇੱਥੇ ਮੌਜੂਦ ਨੇ, ਉਹ ਆਏ ਨੇ, ਉਹਨਾਂ ਨੇ ਆਪਣਾ ਫਰਜ਼ ਸਮਝਿਆ। ਸ਼ਹੀਦਾਂ ਦਾ ਅਪਮਾਨ ਕੋਈ ਵੀ ਬਰਦਾਸ਼ਤ ਨਹੀਂ ਕਰਦਾ। ਸੋ ਸਾਡੇ ਲਈ ਸਾਡੇ ਸ਼ਹੀਦ ਜਿਹੜੇ ਨੇ ਬਹੁਤ ਸਤਿਕਾਰਯੋਗ ਹੈ ਤੇ ਇਹ ਭਾਰਤੀ ਹਕੂਮਤ ਇਹ ਕੰਗਨਾ ਰਣੌਤ ਵਰਗੇ ਜਿਹੜੇ ਬੇਵਕੂਫ ਲੋਕਾਂ ਤੋਂ ਇੱਦਾਂ ਦੀਆਂ ਸਾਜ਼ਿਸ਼ਾਂ ਕਰਵਾ ਕੇ ਸਾਡੇ ਸਿੱਖਾਂ ਦੇ ਅਕਸ ਨੂੰ ਢਾਹ ਲਾਉਣ ਦੀ ਕੋਸ਼ਿਸ਼ ਨਾ ਕਰੇ। ਸਾਡੇ ਸ਼ਹੀਦ ਸਾਡੇ ਹੀਰੋ ਨੇ, ਸਾਡੇ ਸ਼ਹੀਦ ਸਾਡਾ ਸਰਮਾਇਆ ਨੇ।
ਸਰ, ਕੀ ਲੱਗਦਾ ਹੈਗਾ ਕਿ ਇਸ ਫਿਲਮ ਦੇ ਵਿੱਚ ਪੋਲੀਟੀਕਲ ਵੀ, ਰਾਜਨੀਤੀ ਵੀ ਹੋ ਰਹੀ ਹੈ? ਕਿਉਂਕਿ ਜਿਹੜੇ ਕੰਗਨਾ ਰਣੌਤ ਨੇ, ਉਹ ਜਿਹੜੇ ਬੀਜੇਪੀ ਦੀ ਐਮਪੀ ਹੈ ਔਰ ਫਿਲਮ ਜਿਹੜੀ ਹੈ emergency ਕਾਂਗਰਸ ਤੇ ਹੈ।
ਇਹ ਬਿਲਕੁਲ ਇੱਕ ਸਾਜ਼ਿਸ਼ ਦੇ ਤਹਿਤ ਮੂਵੀ ਬਣੀ ਹੈ। ਇਹ ਇਕੱਲੀ ਇੱਕ ਮੂਵੀ ਨਹੀਂ ਬਣੀ, ਬਾਇਓਗ੍ਰਾਫੀ ਦੇ ਨਾਮ ਦੇ ਉੱਤੇ ਇਹਦੀਆਂ ਪਹਿਲੇ ਵੀ ਮੂਵੀਆਂ ਬਣ ਚੁੱਕੀਆਂ ਨੇ, ਜਿੱਥੇ ਬਿਲਕੁਲ ਗਿਰੇ ਹੋਏ ਹਲਕੇ ਲੋਕਾਂ ਨੂੰ ਹੀਰੋ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਅਨੁਪਮ ਖੇਰ ਵਰਗਾ ਬੰਦਾ ਵੀ ਇਹੋ ਜਿਹੀਆਂ ਮੂਵੀਆਂ ਕਰ ਚੁੱਕਿਆ, ਜਿਸ 'ਚ ਉਹਦੀਆਂ ਘਟੀਆ ਚਾਲਾਂ ਜਿਹੜੀਆਂ ਸਾਹਮਣੇ ਆਈਆਂ ਨੇ। ਕਸ਼ਮੀਰ ਫਾਈਲਜ਼ ਵਰਗੀ ਮੂਵੀ ਵੀ ਆਈ ਸੀਗੀ, ਉਹਦੇ ਵਿੱਚ ਵੀ ਉਹਨਾਂ ਨੇ ਕਸ਼ਮੀਰ ਦੀ ਸਟਰਗਲ ਨੂੰ ਜਿਹੜਾ ਗਲਤ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਇਸੇ ਤਰ੍ਹਾਂ ਉਹ ਸਿੱਖਾਂ ਦੀ ਕਿਰਦਾਰਕੁਸ਼ੀ ਬਾਰ-ਬਾਰ ਕਰਦੇ ਆ। ਜੇ ਵਾਕਈ ਮੂਵੀਜ਼ ਦੇ ਜ਼ਰੀਏ ਸਹੀ ਪ੍ਰਚਾਰ ਹੁੰਦਾ ਹੋਵੇ ਤਾਂ ਜਸਵੰਤ ਸਿੰਘ ਖਾਲੜਾ ਦੇ ਨਾਮ ਤੇ ਮੂਵੀ ਲੱਗਣ ਦੇ ਉੱਤੇ ਕਾਹਦਾ ਇਤਰਾਜ਼ ਸੀਗਾ? ਉਹਦੇ 'ਚ ਸਾਡੇ ਸ਼ਹੀਦਾਂ ਦੇ ਬਾਰੇ ਡਿਕਲੇਅਰ ਕੀਤਾ ਗਿਆ ਸੀ ਨਾ। 26,000 ਤੋਂ ਵੱਧ ਨੌਜਵਾਨਾਂ ਦੀ ਜਿਹੜੀਆਂ ਲਾਸ਼ਾਂ ਨਜਾਇਜ਼ ਪੰਜਾਬ ਦੀ ਧਰਤੀ ਤੇ ਮਾਰ ਕੇ ਜਲਾਈਆਂ ਗਈਆਂ ਸੀਗੀਆਂ, ਉਹਦੀ ਡਿਟੇਲ ਡਾਕੂਮੈਂਟਰੀ ਦੇ ਵਿੱਚ ਦਿਖਾਉਣ ਦੇ ਉੱਤੇ ਭਾਰਤ ਨੂੰ ਇਤਰਾਜ਼ ਹੈ ਤੇ emergency ਮੂਵੀ ਲੁਕ ਛਿਪ ਕੇ ਲਗਾਉਣ ਦੀ ਕੋਸ਼ਿਸ਼ ਕੀਤੀ ਹੈ। ਰਾਤੋਂ ਰਾਤ ਇਹ ਮੂਵੀ ਲੱਗ ਰਹੀ ਹੈ ਤੇ ਅਸੀਂ ਇਸ ਨੂੰ ਕਿੱਦਾਂ ਬਰਦਾਸ਼ਤ ਕਰਦੇ? ਪੰਜਾਬ ਦੀ ਧਰਤੀ ਤੇ ਇਹ ਮੂਵੀ ਨਹੀਂ ਲੱਗ ਸਕਦੀ।
ਅੱਜ ਜਿਹੜਾ ਇਹ ਪ੍ਰੋਟੈਸਟ ਹੈ, ਇਹ ਇਕੱਲਾ ਸਿੱਖ ਤਾਲਮੇਲ ਕਮੇਟੀ ਦਾ ਨਹੀਂ ਹੈ। ਇਹਦੇ ਵਿੱਚ ਸਾਰੇ ਸਾਡੇ ਸ਼ਹੀਦ ਊਧਮ ਸਿੰਘ ਕਲੱਬ ਤੋਂ, ਆਗਾਜ਼ ਐਨਜੀਓ ਤੋਂ, ਹੋਰ ਜਿੰਨੀਆਂ ਸਾਡੀਆਂ ਪ੍ਰਬੰਧਕ ਕਮੇਟੀਆਂ ਔਰ ਸਾਡੀਆਂ ਧਾਰਮਿਕ ਜਥੇਬੰਦੀਆਂ, ਉਹਨਾਂ ਸਾਰਿਆਂ ਦਾ ਰਲ ਕੇ ਇਹ ਇੱਕ ਉਪਰਾਲਾ ਹੈ ਕਿ ਜਿਹੜੇ ਜੋ ਵੀ ਕੰਗਨਾ ਰਣੌਤ ਇੱਕ ਇਹੋ ਜਿਹੀ ਫਿਗਰ ਇੱਕ ਬਣ ਚੁੱਕੀ ਹੈ ਕਿ ਫਿਲਮ ਵਾਲਾ ਇਸ਼ੂ ਤਾਂ ਮੈਨੂੰ ਲੱਗਦਾ ਵੀ ਸ਼ਾਇਦ ਇਹਨਾਂ ਨੇ ਉਹ ਜਿਹੜੀ ਸੈਂਸਰ ਬੋਰਡ ਨੇ ਉਹ ਜਿੰਨੇ ਉਹ ਸਾਡੇ ਸੀਨ ਸੀ ਜਿਹੜੇ ਉਹ ਸੀਗੇ, ਉਹ ਮੇਬੀ ਸ਼ਾਇਦ ਕੱਟ ਵੀ ਕਰ ਦਿੱਤੇ ਹੋਣ, ਪਰ ਜਿਹੜੀ ਕੰਗਨਾ ਰਣੌਤ ਦੀ ਜਿਹੜੀ ਜ਼ੁਬਾਨ ਹੈ, ਉਹਨੂੰ ਕਿਸੇ ਨੇ ਨਹੀਂ ਕੱਟਿਆ। ਉਹ ਆਪਣੀ ਜ਼ੁਬਾਨ ਤੋਂ ਇੰਨਾ ਕੁ ਜ਼ਹਿਰ ਉਗਲਦੀ ਹੈ ਔਰ ਸਾਡੀ ਪੰਜਾਬੀਅਤ ਲਈ, ਸਾਡੇ ਪੰਜਾਬੀਆਂ ਦੇ ਲਈ, ਸਾਡੇ ਸਿੱਖਾਂ ਦੇ ਲਈ। ਔਰ ਉਹਨੇ ਜਿਹੜਾ ਉਹ ਸਾਡੀ ਸਿੱਖ ਬੀਬੀ ਨੂੰ ਜਿਹੜਾ ਉਹ ਜਦੋਂ ਉੱਥੇ ਕਿਸਾਨ ਅੰਦੋਲਨ ਦੇ ਵਿੱਚ ਜਿਹੜਾ ਉਹਨੇ ਇਹੋ ਜਿਹੀ ਭੱਦੀ ਭਾਸ਼ਾ ਜਿਹੜੀ ਉਹ ਵਰਤੀ ਸੀ, ਉਸ ਕਰਕੇ ਸਾਡਾ ਜਿਹੜਾ ਸਾਰਿਆਂ ਦੇ ਅੰਦਰ ਜਿਹੜੀ ਕੰਗਨਾ ਰਣੌਤ ਦੇ ਪ੍ਰਤੀ ਜਿਹੜਾ ਹੈ ਨਾ ਉਹ ਗੁੱਸਾ ਜਿਹੜਾ ਉਹ ਬਹੁਤ ਜ਼ਿਆਦਾ ਵੱਧ ਗਿਆ। ਇਸ ਕਰਕੇ ਅਸੀਂ ਕੰਗਨਾ ਰਣੌਤ ਨੂੰ ਜਾਂ ਕੰਗਨਾ ਰਣੌਤ ਦੀ ਜਿਹੜੀ ਹੈ ਮੂਵੀ ਹੈ, ਇਹਨੂੰ ਕਿਸੇ ਵੀ ਹਾਲਤ 'ਚ ਅਸੀਂ ਘੱਟੋ ਘੱਟ, ਦੇਖੋ, ਅਸੀਂ ਜਲੰਧਰ ਤੋਂ ਰਿਪਰੈਜ਼ੈਂਟ ਕਰਦੇ ਹਾਂ ਤੇ ਅਸੀਂ ਜਲੰਧਰ ਦੀ ਜ਼ਿੰਮੇਵਾਰੀ ਲੈਂਦੇ ਹਾਂ। ਅਸੀਂ ਜਲੰਧਰ ਦੇ ਵਿੱਚ ਇਹਦੀ ਜਿਹੜੀ ਮੂਵੀ ਹੈ ਉਹ ਨਹੀਂ ਚੱਲਣ ਦੇਣੀ, ਨਹੀਂ ਲੱਗਣ ਦੇਣੀ, ਨਾ ਹੀ ਉਹ ਰਿਲੀਜ਼ ਹੋਣ ਦੇਣੀ। ਅਸੀਂ ਉਹਦੇ ਲਈ ਐਫਰਟਸ ਕੀ ਕੀਤੇ ਕਿ ਅਸੀਂ ਐਡਮਿਨਿਸਟ੍ਰੇਸ਼ਨ ਨੂੰ, ਅਸੀਂ ਪੁਲਿਸ ਮਹਿਕਮੇ ਦੇ ਵਿੱਚ ਉਹਨਾਂ ਨੂੰ, ਸੀਪੀ ਸਾਹਿਬ ਨੂੰ ਅਪਰੋਚ ਕੀਤੀ, ਉਹਨਾਂ ਨੇ ਡੀਸੀਪੀ ਸਾਹਿਬ ਦੀ ਡਿਊਟੀ ਲਾਈ, ਉਹਨਾਂ ਨੇ ਸਾਡੇ ਕੋਲੋਂ ਸਾਡੀ ਜਿਹੜੀ ਉਹ ਐਪਲੀਕੇਸ਼ਨ ਲਈ ਔਰ ਉਹਨੂੰ ਬਕਾਇਦਾ ਪੰਜਾਬ ਲੈਵਲ ਤੇ ਸਾਡੇ ਡੀਜੀਪੀ ਸਾਹਿਬ ਗੌਰਵ ਯਾਦਵ ਜੀ ਕੋਲੇ ਉਹਨਾਂ ਨੇ ਉਹ ਭੇਜ ਕੇ ਉਹਨੂੰ ਬਕਾਇਦਾ ਮਾਰਕ ਕਰਕੇ ਤੇ ਉਹਨਾਂ ਨੇ ਸਟੇਟ ਲੈਵਲ ਦੇ ਉੱਤੇ ਉਹਦੀ ਉਹ ਕਾਰਵਾਈ ਕਰਨ ਲਈ ਕਿਹਾ। ਬਟ ਮੀਨਵਾਈਲ ਜਦੋਂ ਅਸੀਂ ਇਸ ਐਮਵੀਡੀ ਅਦਾਰੇ ਦੇ ਵਿੱਚ, ਪੀਵੀਆਰ ਦੇ ਵਿੱਚ ਜਦੋਂ ਆਏ ਹਾਂ ਤੇ ਉੱਥੇ ਸਾਡੇ ਕੋਲ ਜਿਹੜੇ ਇੱਥੋਂ ਦੇ ਜਿਹੜੇ ਮੈਨੇਜਰ ਹੈ, ਉਹ ਮੈਨੇਜਰ ਨੂੰ ਜਿਹੜਾ ਹੈ ਉਹ ਅਸੀਂ ਉਹ ਬੁਲਾ ਕੇ ਜਦੋਂ ਅਸੀਂ ਉਹਨੂੰ ਪੁੱਛਿਆ ਵੀ ਹਾਂ ਵੀ ਜਿਹੜੀ ਕੱਲ੍ਹ ਜਿਹੜੀ ਮੂਵੀ ਹੈ, ਉਹ ਤੁਸੀਂ ਕੱਲ੍ਹ ਮੂਵੀ ਬਾਰੇ ਤੁਸੀਂ ਸਾਨੂੰ ਕੀ ਆਸ਼ਵਾਸਨ ਦਿੰਦੇ ਹੋ ਵੀ ਹਾਂ ਵੀ ਅਸੀਂ ਉਹ ਕੀ ਕਰਾਂਗੇ? ਤੇ ਉਹਨਾਂ ਨੇ ਕਿਹਾ ਵੀ ਅਸੀਂ ਆਲਰੇਡੀ, ਅਸੀਂ ਉਹ ਪਹਿਲਾਂ ਹੀ ਇਹ ਸਾਰਾ ਕੁਝ ਇਹ ਸਾਡੇ ਮੈਨੇਜਰ ਸਾਹਿਬ ਨੇ ਇੱਥੋਂ ਦੇ, ਇਹਨਾਂ ਨੇ ਕਿਹਾ ਵੀ ਅਸੀਂ ਆਪਣੀ ਜਿਹੜੀ ਹਾਇਰ ਅਥਾਰਟੀ ਹੈ, ਅਸੀਂ ਉਹਨਾਂ ਦੇ ਸੰਗਿਆਨ 'ਚ ਇਹ ਗੱਲ ਲਿਆ ਚੁੱਕੇ ਹਾਂ ਔਰ ਅਸੀਂ ਕੱਲ੍ਹ ਜਿਹੜਾ ਤੁਹਾਨੂੰ ਆਪਣੇ ਵੱਲੋਂ ਇਹਨਾਂ ਨੇ ਆਸ਼ਵਾਸਨ ਦਿੱਤਾ ਕਿ ਅਸੀਂ ਉਹ ਕੱਲ੍ਹ ਮੂਵੀ ਜਿਹੜੀ ਉਹ ਇੱਥੇ ਨਹੀਂ ਰਿਲੀਜ਼ ਹੋਣ ਦਿਆਂਗੇ। ਜੇ ਕੱਲ੍ਹ ਇਹ ਮੂਵੀ ਨਹੀਂ ਰਿਲੀਜ਼ ਕਰਦੇ ਤਾਂ ਮੈਨੂੰ ਲੱਗਦਾ ਵੀ ਕੱਲ੍ਹ ਜਿਹੜੀ ਸਾਡੀ ਜਿਹੜੀ ਐਜੀਟੇਸ਼ਨ ਹੈ, ਉਹ ਐਜੀਟੇਸ਼ਨ ਜਿਹੜੀ ਹੈ ਫਿਰ ਉਹ ਅਸੀਂ ਪੋਸਟਪੋਨ ਕਰਾਂਗੇ, ਕਿਉਂਕਿ ਜੇ ਫਿਲਮ ਰਿਲੀਜ਼ ਹੋਈ ਫਿਰ ਐਜੀਟੇਸ਼ਨ ਜਿਹੜੀ ਹੈ ਉਹ ਕਿਹੜਾ ਰੂਪ ਅਖਤਿਆਰ ਕਰ ਜੇ, ਉਹਦੇ ਵਿੱਚ ਲਾਅ ਐਂਡ ਆਰਡਰ ਦੀ ਕੋਈ ਪ੍ਰੋਬਲਮ ਆਵੇ, ਕੁਛ ਆਵੇ, ਉਹ ਸਾਰਾ ਕੁਝ ਇੱਥੋਂ ਮੌਕੇ ਦੀ ਜਿਹੜੀ ਐਡਮਿਨਿਸਟ੍ਰੇਸ਼ਨ ਹੈ ਉਹਨਾਂ ਦੀ ਜ਼ਿੰਮੇਵਾਰੀ ਜਾਂ ਇਹ ਸਾਡਾ ਜਿਹੜਾ ਭਰਾ ਹੈ, ਸਾਡਾ ਵੀਰ ਹੈ, ਇਹ ਲਖਨਊ ਤੋਂ ਹੈ ਤੇ ਸਾਨੂੰ ਇਹਨੂੰ ਮਿਲ ਕੇ ਵੀ ਅੱਜ ਫਸਟ ਟਾਈਮ ਮਿਲੇ ਹਾਂ, ਇਹਨੂੰ ਬੜੀ ਖੁਸ਼ੀ ਹੋਈ। ਔਰ ਇਹਦਾ ਜਿਹੜਾ ਬਾਡੀ ਲੈਂਗੁਏਜ ਜਾਂ ਇਹਦੇ ਜਿਹੜੀ ਵੇ ਆਫ ਹੈਗੀ ਹੈ ਲੈਂਗੁਏਜ, ਉਹ ਬਹੁਤ ਅੱਛੀ ਔਰ ਬਹੁਤ ਸੁਚੱਜੀ ਪੜ੍ਹਿਆਂ ਲਿਖਿਆਂ ਵਾਲੀ ਗੱਲ ਸੀ। ਇਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਹਾਂ ਵੀ ਅਸੀਂ ਕਿਸੇ ਹਾਲਤ 'ਚ ਵੀ ਕੱਲ੍ਹ ਜਿਹੜੀ ਉਹ ਮੂਵੀ ਨਹੀਂ ਚਲਾਵਾਂਗੇ।
ਜਲੰਧਰ ਦੇ ਵਿੱਚ ਹੋਰ ਵੀ ਥੀਏਟਰ ਨੇ, ਉਹਦੀ ਵੀ ਜੇਕਰ
ਹਾਂ, ਉਹ ਆਪ ਜੀ ਦਾ ਸਵਾਲ ਬਹੁਤ ਅੱਛਾ ਹੈ ਵੀ ਉਹਦੇ ਇਸੇ ਦੌਰਾਨ ਸਾਡੇ ਕੋਲੇ ਫਰੈਂਡ ਸਿਨੇਮੇ ਦੇ ਜਿਹੜੇ ਪੀਵੀਆਰ ਦੇ ਮੈਨੇਜਰ ਨੇ, ਫਰੈਂਡ ਸਿਨੇਮੇ ਦੇ ਪੀਵੀਆਰ ਦੇ ਮੈਨੇਜਰ, ਉਹ ਵੀ ਸਾਡੇ ਕੋਲ ਇੱਥੇ ਆ ਗਏ ਨੇ ਤੇ ਉਹਨਾਂ ਨੇ ਵੀ ਸਾਨੂੰ ਜਿਹੜਾ ਉਹ ਆਸ਼ਵਾਸਨ ਦਿੱਤਾ ਹੈ ਕਿ ਹਾਂ ਵੀ ਅਸੀਂ ਜਿਹੜਾ ਉਹ ਕੱਲ੍ਹ ਆਪਣਾ, ਇਹ ਫਰੈਂਡ ਸਿਨੇਮੇ ਤੋਂ ਮੈਨੇਜਰ ਨੇ ਤੇ ਇਹਨਾਂ ਨੇ ਵੀ ਕਿਹਾ ਵੀ ਹਾਂ ਵੀ ਅਸੀਂ ਵੀ ਆਪਣੀਆਂ ਹਾਇਰ ਅਥਾਰਟੀਜ਼ ਨੂੰ ਸਾਰਾ ਕੁਝ ਦੱਸਤਾ, ਉਹਨਾਂ ਦੇ ਨੋਟਿਸ 'ਚ ਕਰਤਾ ਹੈ ਔਰ ਅਸੀਂ ਜਿਹੜਾ ਉਹ ਕੱਲ੍ਹ ਫਿਲਮ ਰਿਲੀਜ਼ ਨਹੀਂ ਹੋਣ ਦਿਆਂਗੇ। ਬਾਕੀ ਇਹਦੇ ਬਾਰੇ ਸਾਡੇ ਕੋਲੇ ਸਾਡੇ ਇਲਾਕੇ ਦੇ ਐਸਐਚਓ ਸਾਹਿਬ, ਕਿਉਂਕਿ ਇਹਨਾਂ ਦਾ ਵੀ ਬਹੁਤ ਵਧੀਆ ਰੋਲ ਹੈ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਵਿੱਚ। ਇਹਨਾਂ ਨੇ ਸਾਡੇ ਆਉਣ ਤੋਂ ਹੀ ਪਹਿਲਾਂ ਇਸ ਐਡਮਿਨਿਸਟ੍ਰੇਸ਼ਨ ਦੇ ਨਾਲ, ਇਹਨਾਂ ਦੀ ਹਾਇਰ ਅਥਾਰਟੀ ਨਾਲ ਜਾਂ ਇੱਥੋਂ ਦੇ ਮੈਨੇਜਰ ਨਾਲ ਸਾਰਾ ਟਾਈ ਅਪ ਕਰਕੇ ਉਹਨਾਂ ਨਾਲ ਸੋਲੂਸ਼ਨ ਉਹ ਕੱਢ ਲਿਆ ਸੀ ਕਿ ਅਸੀਂ ਜਿਹੜਾ ਉਹ ਐਜੀਟੇਸ਼ਨ ਨੂੰ ਉਹ ਕੋਈ ਉਗਰ ਰੂਪ ਜਾਂ ਕੋਈ ਹੋਰ ਕੋਈ ਇੱਕ ਮਾਹੌਲ ਖਰਾਬ ਕਰਨ ਵਾਲਾ ਉਹ ਨਾ ਬਣੇ। ਅਸੀਂ ਇਹਨਾਂ ਦੇ ਵੀ ਬਹੁਤ ਥੈਂਕਫੁਲ ਹਾਂ। ਹਮੇਂ ਦੀਏ same word.
Sir, क्या
Sir, I'm just saying we are, मेरा नाम किशन है।
क्या नाम आपका?
We have just taken the note of it and we have conveyed the message to our management. Will let you know. ठीक है।
उन्होंने क्या आगे मैसेज दिया?
सर, आपने मैसेज दे दिया है, let the message come from the top management.
नहीं, जो इनकी मांग है कि फिल्म नहीं लगनी चाहिए, इसका।
ਸਰ ਅਸੀਂ ਨਾ ਸਰ, ਅਸੀਂ decision maker ਨਹੀਂ ਹੈਗੇ ਹਾਂ।
Sir, we are not the
ਅਸੀਂ ਇਮੀਡੀਏਟਲੀ ਅਸੀਂ ਫਾਰਵਰਡ ਕਰਤੀ ਹੈਗੀ। ਸਾਡੇ ਕੋਲ ਜਿਹੜਾ ਵੀ ਡਿਸੀਜਨ ਆਏਗਾ, ਹਾਂ, ਇਮੀਡੀਏਟਲੀ ਦੱਸਾਂਗੇ। ਬੇਸਿਕਲੀ ਅਸੀਂ ਕੋਈ ਡਿਸੀਜਨ ਮੇਕਰ ਨਹੀਂ ਹੈਗੇ ਇਹਦੇ, because movie ਜਿੱਧਰੋਂ ਲੱਗੀ ਹੈ, ਮੂਵੀ ਦਾ ਜਿੱਧਰੋਂ ਵੀ ਸੰਚਾਲਨ ਹੁੰਦਾ ਹੈ, ਉਹ ਸਾਡੇ ਕੋਲ ਨਹੀਂ ਹੈਗਾ। ਸਾਡੇ ਕੋਲ ਇਹਨਾਂ ਦਾ ਮੈਸੇਜ ਆ ਗਿਆ ਹੈ ਸਰ ਦਾ, ਠੀਕ ਹੈ, ਉਹ ਰਿਟਨ ਵਿੱਚ ਆਇਆ ਹੈ, ਅਸੀਂ ਉਹਨੂੰ ਫਾਰਵਰਡ ਕਰਤਾ ਹੈਗਾ। ਸਾਡੇ ਕੋਲ ਜਿਹੜਾ ਵੀ ਮੈਸੇਜ ਅੱਗੇ ਫਰਦਰ ਆਏਗਾ, ਅਸੀਂ ਇਮੀਡੀਏਟ।
ਐਡਮਿਨਿਸਟ੍ਰੇਸ਼ਨ ਨਾਲ ਗੱਲ ਹੋਈ ਹੈ, ਪੁਲਿਸ ਐਡਮਿਨਿਸਟ੍ਰੇਸ਼ਨ ਨਾਲ?
ਪੁਲਿਸ ਐਡਮਿਨਿਸਟ੍ਰੇਸ਼ਨ ਤੇ ਸਾਡੇ ਨਾਲ ਹੈਗੇ ਨੇ ਇੱਥੇ ਕੋਆਪਰੇਟ ਕਰਨ ਲਈ ਸਾਰੀ ਚੀਜ਼ਾਂ ਤੇ। ਅਸੀਂ ਫਾਰਵਰਡ ਕਰਤਾ ਹੈਗਾ। ਜਿਵੇਂ ਸਾਨੂੰ ਕੋਈ ਵੀ ਰਿਵਰਟ ਆਏਗਾ, ਅਸੀਂ ਇਮੀਡੀਏਟਲੀ ਜਿਹੜਾ ਵੀ ਕੋਆਪਰੇਸ਼ਨ ਹੋਏਗਾ, ਉਹ ਇਮੀਡੀਏਟਲੀ ਕਰਾਂਗੇ।
ਕਿ ਜੇ ਇਹ ਸਾਨੂੰ ਵਧੀਆ ਰਿਸਪੌਂਡ ਕਰਦੇ ਨੇ ਤਾਂ ਫਿਰ ਸਾਨੂੰ ਵੀ ਉਸੇ ਤਰੀਕੇ ਦਾ ਰਿਸਪੌਂਡ ਕਰਨਾ ਚਾਹੀਦਾ ਹੈ। ਸਾਨੂੰ ਕੋਈ ਅਗਰੈਸਿਵ ਨਹੀਂ ਹੋਣਾ ਚਾਹੀਦਾ। ਅਸੀਂ ਆਪਣੇ ਵੱਲੋਂ ਸਾਰੀ ਪਬਲਿਕ ਨੂੰ ਵੀ ਅਪੀਲ ਕਰਦੇ ਹਾਂ, ਜਲੰਧਰ ਦੇ ਵਾਸੀਆਂ ਨੂੰ ਵੀ ਕੱਲ ਤੁਸੀਂ ਇਸ ਫਿਲਮ ਦੇ ਲਈ ਨਹੀਂ, ਹੋਰ ਫਿਲਮ ਦੇ ਲਈ ਜਦੋਂ ਮਰਜ਼ੀ ਇਸ ਸਿਨੇਮਾ ਘਰ ਚ ਆਓ, ਕਿਸੇ ਸਿਨੇਮਾ ਘਰ ਚ ਜਾਓ, ਕੋਈ ਕਿਸੇ ਤਰੀਕੇ ਦੀ ਕੋਈ ਪ੍ਰੋਬਲਮ ਨਹੀਂ। ਜੇ ਇਹ ਫਿਲਮ ਰਿਲੀਜ਼ ਕਰਨਗੇ ਜਾਂ ਇਹ ਚਲਾਣਗੇ, ਫਿਰ ਇਹ ਸਮਝ ਲਓ ਵੀ ਇਹ ਸਾਡੇ ਟਾਰਗੇਟ ਤੇ ਹੈ। ਫਿਰ ਅਸੀਂ ਆਪਣੀ ਐਜੀਟੇਸ਼ਨ ਕਿਸ ਰੂਪ ਚ ਹੁੰਦੀ ਹੈ, ਉਹ ਫਿਰ ਬਾਅਦ ਦੀ ਬਾਤ ਹੈ।
नहीं लगनी चाहिए और भी कई जो थिएटर वाले उनके मैनेजर बुलाए गए हैं, तो ऐसे में एडमिनिस्ट्रेशन क्या कर रहा है?
एडमिनिस्ट्रेशन कम्युनिटी के साथ चलेगा। इनकी आपस में बातचीत हो गई है और जो पीवीआर के ऑनर्स हैं, जो मैनेजर हैं, इन्होंने अपने हायर अथॉरिटी से डिस्कस करा है, तो मोस्टली उनकी तरफ से उनको पॉजिटिव ही नोट मिला है। तो बाय एंड लार्ज जो है लॉ एंड ऑर्डर जो सिचुएशन है, वो नॉर्मली रहेगी, नो इशू।
लेकिन ये पिक्चर रिलीज कल होगी या नहीं होगी, इसके बारे में कोई बातचीत हुई है?
पिक्चर रिलीज करना ये सेंट्रल गवर्नमेंट का काम है, इसका हमारा नहीं है।
नहीं, इन्होंने
हमारे यहाँ पे लॉ एंड ऑर्डर सिचुएशन है, मेरे ख्याल से मेंटेन रहोगी, आपस में सबकी बातचीत होगी है।
नहीं, जैसे इन्होंने कहा है कि किसी भी जलंधर में किसी भी थिएटर में पिक्चर नहीं लगनी चाहिए और बाकी पिक्चरों के लिए लोग आ सकते हैं।
मेरे एरिया में ज्यूरिसडिक्शन में ये हमारे सेंट्रल सब डिवीजन में दो पड़ते हैं पीवीआर मॉल। दोनों पीवीआर मॉल के मैनेजर यहाँ पे थे। इन्होंने अपनी जो है कंसर्न अथॉरिटी को इंटीमेशन दे दी है। उनकी तरफ से मेरे ख्याल से इनको पॉजिटिव नोट मिला है, रिपीटिंग the same. तो मेरे ख्याल में बाय एंड लार्ज जो है लॉ एंड ऑर्डर सिचुएशन बिल्कुल पीसफुल।